ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਇਹੋ ਜਿਹੇ ਅੰਨੇ ਡਰਾਈਵਰ ਵੀ ਹੁੰਦੇ ਨੇ ਕਿ ਜਿਨ੍ਹਾਂ ਨੂੰ ਰਾਹ ਦੇ ਵਿੱਚ ਤਾਰਾਂ ਤਕਰੀਬਨ ਨਹੀਂ ਦੀਂਦੀਆਂ ਹੈਗੀਆਂ। ਪਿੱਛੋਂ ਆਉਂਦਾ ਸੀਗਾ ਮੰਡੀ ਵਾਲੀ ਸਾਈਡ ਤੋਂ, ਭੀੜ ਪਿੰਡ ਦੀ ਖਬਰ ਆ ਗਈ ਕਿ ਭੀੜ ਪਿੰਡ ਦੇ ਵਿੱਚ ਵੱਡਾ ਹਾਦਸਾ ਹੋਣ ਤੋਂ ਬਚਾ ਰਹਿ ਗਿਆ ਬਾਗਾ। ਬਹੁਤ ਵੱਡਾ ਹਾਦਸਾ ਹੋ ਜਾਣਾ ਹੈਗਾ। ਪਿੱਛੋਂ ਲਿਫਟ ਚੱਕੀ ਆਉਂਦਾ ਸੀਗਾ ਮੰਡੀ ਵਾਲੀ ਸਾਈਡ ਤੋਂ ਤੇ ਅੰਨੇ ਡਰਾਈਵਰ ਨੂੰ ਇਹਨੂੰ ਇਹ ਨਹੀਂ ਦਿਸਿਆ ਹੈਗਾ ਵੀ ਉੱਤੇ ਤਾਰਾਂ ਨੇਗੀਆਂ। ਤਾਰਾਂ ਦੇ ਤਕਰੀਬਨ, ਹਾਂ ਹਾਂ ਬਾਬਾ ਬਣਾਉਣਗੇ, ਤਾਰਾਂ ਤੇ ਪੱਟੂ ਨੇ ਵਿੱਚ ਹੀ ਫਸਾ ਲਿਆ। ਵੱਡਾ ਹਾਦਸਾ ਹੋਣ ਤੋਂ ਬਚਾ ਰਹਿ ਗਿਆ। ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਨੇਗੀਆਂ। ਇਹ ਕਦੋਂ ਪਹਿਲਾਂ ਜਦੋਂ ਚੱਕਿਆ ਹੋਇਆ ਸੀ ਉੱਤੇ ਉਦੋਂ ਪਾਈ ਆ ਗਈ, ਮੈਂ ਉਦੋਂ ਵੀ ਪਾਈ ਆ ਗਈ। ਤੇ ਜਾਮ ਖਾਸਾ ਵੱਡਾ ਲੱਗ ਗਿਆ ਨਾ।
ਜਾਮ ਦਾ ਖਾਸਾ।
ਭੈਣ ਚੋ ਇਹ ਜੰਨੇ ਨੂੰ ਕੀ ਕਹਿ ਕੀ ਕਹੀਏ ਇਹ ਜਿਹੇ ਨੂੰ, ਇਹਨਾਂ ਨੂੰ ਮਾਲਕ ਨਹੀਂ, ਮਾਲਕਾਂ ਨੂੰ ਦੀਂਦਾ ਨਹੀਂ ਹੈਗਾ ਵੀ ਇਹ ਡਰਾਈਵਰ ਹੋਊਗਾ ਕਿ ਨੂੰ ਇਹਦਾ ਲਿਫਟ ਹੀ ਨਹੀਂ ਦਿਖੀ ਹੈਗੀ ਮੇਰੀ, ਵੀ ਲਿਫਟ ਚੱਕੀ ਹੋਈ ਹੈਗੀ ਪਿੱਛੇ ਆਉਂਦੇ ਨੂੰ।
ਟੱਪੇ ਪਿਆ।
ਮਾਲਕਾਂ ਨੂੰ ਕੀ ਦੇਖ ਕੇ ਯਾਰ ਇਹਨੂੰ ਗੱਡੀ ਦਿੱਤੀ ਹੋਊਗੀ। ਇਹ ਤਾਂ ਇਹਦਾ ਪੱਟੂ ਕਿਸੇ ਨੂੰ ਹੋਰ ਨੂੰ ਵੀ ਮਰਵਾਉਂਦਾ ਜੇ ਨਾ ਆਉਂਦਾ ਇੱਥੇ। ਨਾ ਇਹਨੂੰ ਤਾਂ ਰੌਲਾ ਪਾਇਆ ਹੋਊ ਨਾ ਪਿੰਡ 'ਚ, ਪਿੰਡ ਵਾਲਿਆਂ ਨੇ ਰੌਲਾ ਪਾ ਕੇ ਤਾਂ ਇਹਦਾ ਵਿਚਾਰ ਹੈਗਾ ਵੀ ਰੌਲਾ ਪਾ ਕੇ ਇੱਥੇ ਦੱਸਿਆ ਕਿ ਭਾਈ ਉੱਤੇ ਤਾਰਾਂ ਨਹੀਂ ਗੀਆਂ, ਤੇਰੀ ਲਿਫਟ ਚੱਕੀ ਆ, ਤਾਂ ਵਿਚਾਰ ਹੈਗਾ। ਨਹੀਂ ਤਾਂ ਆਪ ਤਾਂ ਪੱਟੂ ਨੇ ਇਹਨੇ ਮਾਰਨਾ ਸੀ, ਕਈਆਂ ਨੂੰ ਹੋਰ ਲੈ ਕੇ ਮਾਰਦਾ, ਕਿਉਂਕਿ ਮੇਨ ਤਾਰਾਂ ਨਹੀਂ ਗਿਆ। ਮੇਨ ਤਾਰਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਸਪਲਾਈ ਚੱਲਦੀ ਹੈਗੀ ਹੈ, ਵੱਡੀ ਸਪਲਾਈ ਮੇਨ ਤਾਰਾਂ ਚੱਲਦੀਆਂ ਨੇਗੀਆਂ। ਇਹ ਕਈ ਪਿੰਡਾਂ ਦੀਆਂ ਤਾਰਾਂ ਨੇਗੀਆਂ, ਮੇਨ ਚੱਲਦੀਆਂ।
ਉਹ ਐਡੀ ਲੰਮੀ ਨਹੀਂ ਪਾਈ।
ਇਹ ਰੀਲ ਤਾਂ ਪਾਤੀ ਆਪਾਂ। ਇਹ ਕਿੱਥੋਂ ਕਾਉਂਦਾ ਸੀਗਾ, ਕਿੱਥੋਂ ਕੁ ਚੱਕੀ ਆਉਂਦਾ?
ਪਿੱਛੋਂ ਹੀ ਚੱਕੀ ਆਉਂਦੇ, ਉੱਥੇ ਹੀ ਸਾਡੇ ਲਵੇ ਖੜਾ ਹੀ
ਪਿੱਛੋਂ ਹੀ ਉੱਥੋਂ ਚੱਕੀ ਆਉਂਦਾ ਸੀ, ਪਤਾ ਦੱਸਿਆ ਹੀ ਨਹੀਂ ਕਿਸੇ ਨੇ।
ਭਰਾਵਾ, ਇੱਕ ਬੰਦੇ ਨੇ ਬਹੁਤ ਬੰਦਿਆਂ ਤੋਂ ਆਈ ਹੋਇਆ ਵਾ।
ਫੇਰ
ਪੁਲਿਸ ਕਰਵਾਉਣ ਲੱਗੇ ਜਾਂ ਚੱਕਣਾ ਪੈਂਦਾ ਤਾਂ ਉਹ ਕਈ ਬੰਦਿਆਂ ਦੇ ਦਿਮਾਗ ਚ ਨਿਕਲ ਜਾਂਦਾ ਵਾ।
ਨਹੀਂ ਨਹੀਂ, ਪਾ ਰੌਲਾ ਬਹੁਤ ਪਾਇਆ ਤਾਂ ਵਿਚਾਰ ਹੈਗਾ।
ਉਹੀ ਗੱਲ ਹੋਈ ਆ।
ਤਾਰਾਂ ਜੇ ਦੂਜੀ ਆਉਂਦੀ ਆ ਮਰਵਾ ਦੇਣਾ ਸੀ ਇਹਨੇ ਤਾਂ, ਕਈਆਂ ਨੂੰ ਮਰਵਾਉਣਾ ਸੀ। ਆਪ ਤਾਂ ਮਰਨਾ ਹੀ ਮਰਨਾ ਸੀ, ਨਾਲ ਕਈਆਂ ਨੂੰ ਹੋਰ ਵੀ ਮਰਵਾਉਣਾ ਸੀਗਾ ਇਹ ਬੰਦੇ ਨੇ। ਦੇਖ ਸਕਦੇ ਹੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਕਿਵੇਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਭੀੜ ਪਿੰਡ ਤੋਂ, ਕਿ ਥੋੜ੍ਹੀ ਜਿਹੀ ਅਣਗਹਿਲੀ ਦੇ ਨਾਲ ਕਿ ਜਦੋਂ ਵੀ ਆਪਾਂ ਨਾ ਟਰੱਕ ਕੋਈ ਚਲਾਉਣੇ ਆਗੇ ਤਾਂ ਕੋਈ ਵੀ ਸਾਧਨ ਚਲਾਉਣੇ ਆਪਦਾ ਵੀਰੇ ਆਲੇ ਦੁਆਲੇ ਧਿਆਨ ਰੱਖਿਆ ਕਰੋ ਤੇ ਚਲਾਉਣ ਤੋਂ ਪਹਿਲਾਂ ਦੇਖਿਆ ਕਰੋ ਵੀ ਆਪਣਾ ਕੋਈ ਹੈ ਤਾਂ ਨਹੀਂ, ਕਿਉਂਕਿ ਬਾਈ ਨੇ ਦੇਖਿਆ ਨਹੀਂ ਹੈਗਾ, ਸਿੱਧੀ ਲਿਫਟ ਚੱਕੀ ਤੇ ਹੀ ਆਉਂਦਾ ਸੀਗਾ। ਲੈ ਬਾਈ ਨੂੰ ਪਤਾ ਨਹੀਂ ਲੱਗਿਆ ਹੈਗਾ। ਤਕਰੀਬਨ ਦੇਖ ਸਕਦੇ ਹੋ ਤੁਸੀਂ ਤਾਰਾਂ ਦਾ ਜਾਲ ਬਣਾ ਕੇ ਤੋੜ ਦਿੱਤਾ ਵਾ, ਤਾਰਾਂ ਦਾ ਸਿੱਟ ਲਿਆ ਜਾਲ ਸਿਰਾ ਹੀ ਬਣਾਇਆ ਬਣਿਆ ਬਣਾਇਆ ਤਾਰਾਂ ਦਾ ਜਾਲ ਤਕਰੀਬਨ ਵਿੱਚ ਫਸਾ ਕੇ ਬਹੁਤ ਵੱਡਾ ਹਾਦਸਾ ਹੋਣ ਤੋਂ ਇਹ ਬਚਿਆ ਵਾ। ਇੱਕ ਤਕਰੀਬਨ ਜਾਮ ਵੀ ਦੇਖ ਸਕਦੇ ਹੋ ਤੁਸੀਂ, ਜਾਮ ਵੀ ਲੰਬਾ ਲਾਤਾ ਵਾ। ਇਹ ਭੀੜ ਤੋਂ ਮੰਡੀ ਅਹਿਮਦਗੜ੍ਹ ਦੀ ਮੇਨ ਇਹ ਪੈ ਜਾਂਦਾ ਵਾ ਰੋਡ, ਹਾਈਵੇ ਮੰਨ ਸਕਦੇ ਹਾਂ ਵੀ ਮੇਨ ਹਾਈਵੇ ਆ, ਬਹੁਤ ਚੱਲਦਾ ਵਾ। ਹਾਦਸਾ ਹੋਣ ਤੋਂ ਬਚਾ ਰਹਿ ਗਿਆ ਵਾ। ਚਲੋ ਮਾਲਕ ਦੀ ਮਾਲਕ ਦੀ ਮਿਹਰ ਨਾਲ ਹਾਦਸਾ ਵੱਡਾ ਹੋਣ ਤੋਂ ਬਚਾ ਰਹਿ ਰਹਿ ਗਿਆ ਵਾ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਨੇਗੀਆਂ ਇਹ ਪਿੰਡ ਭੀੜ ਤੋਂ। ਜਾਮ ਵੀ ਦੇਖ ਸਕਦੇ ਹੋ ਤੁਸੀਂ, ਜਾਮ ਵੀ ਬਹੁਤ ਵੱਡਾ ਲੱਗ ਚੁੱਕਿਆ ਵਾ ਵੀ ਜਾਮ ਦੇ ਨਾਲ ਤਕਰੀਬਨ ਦੇਖ ਸਕਦੇ ਹੋ ਤੁਸੀਂ ਜਾਮ ਦੇ ਨਾਲ।